Dhan Guru Gobind Singh Ji channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਦਸੰਬਰ ਮਹੀਨੇ ਦੀ ਖਤਰਨਾਕ ਚੇਤਾਵਨੀ, ਅਸਲ ਦੇ ਵਿੱਚ ਕੀ ਹੋਣ ਵਾਲਾ ਹੈ, ਆਪਾਂ ਇਸ ਵਿਸ਼ੇ ਤੇ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬੰਗਾਲ ਦੀ ਖਾੜੀ ਦੇ ਵਿੱਚ ਚੱਕਰਵਾਤ ਫੇਂਗਲ ਦੀ ਜਿਹੜੀ ਰਫ਼ਤਾਰ ਹੈ ਬੜੀ ਖਤਰਨਾਕ ਹੈ। ਤਟਵਰਤੀ ਇਲਾਕਿਆਂ 'ਚ ਭਾਰੀ ਮੀਂਹ ਸ਼ੁਰੂ ਤੇ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤੇ ਗਏ ਨੇ। ਉਹ ਆਪਾਂ ਸਾਰੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਹਾਂ, ਸੋਸ਼ਲ ਮੀਡੀਆ ਤੇ ਆਪਾਂ ਸਾਰੇ ਵੇਖਦੇ ਹਾਂ। ਬੰਗਾਲ ਦੀ ਖਾੜੀ ਦੇ ਵਿੱਚ ਚੱਕਰਵਾਤ ਫੇਂਗਲ ਦੇ ਤੇਜ਼ ਹੋਣ ਤੋਂ ਬਾਅਦ ਤਾਮਿਲਨਾਡੂ, ਪੁਡੂਚੇਰੀ ਜਿਹੜਾ ਤੱਟ ਤੇ ਪਹੁੰਚਣ ਕਾਰਨ ਚੇਨਈ ਅਤੇ ਇਸ ਦੇ ਆਲੇ ਦੁਆਲੇ ਭਾਰੀ ਮੀਂਹ ਪਿਆ ਹੈ। ਭਾਰੀ ਮੀਂਹ ਪੈਣ ਦੇ ਨਾਲ ਕਾਫੀ ਨੁਕਸਾਨ ਵੀ ਹੋਇਆ। ਸੋ ਮੌਸਮ ਵਿਭਾਗ ਨੇ ਉੱਤਰੀ ਤਾਮਿਲਨਾਡੂ, ਪੁਡੂਚੇਰੀ ਦੇ ਅਤੇ ਨਾਲ ਲੱਗਦੇ ਦੱਖਣੀ ਆਂਧਰਾ ਪ੍ਰਦੇਸ਼ ਦੇ ਤੱਟਾਂ ਦੇ ਲਈ ਚੇਤਾਵਨੀ ਜਾਰੀ ਕੀਤੀ ਹੋਈ ਹੈ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਹਾਲਾਂਕਿ ਪ੍ਰਸ਼ਾਸਨ ਵੀ ਅਲਰਟ ਹੋ ਚੁੱਕਿਆ ਹੈ। ਪ੍ਰਸ਼ਾਸਨ ਨੇ ਆਪਣੀ ਜਿਹੜੀ ਹੈ ਪਹਿਲ ਕਦਮੀ ਕਰ ਦਿੱਤੀ ਹੈ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਬਹੁਤ ਜ਼ਿਆਦਾ ਜਿਹੜਾ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਕੇਂਦਰਿਤ ਹੈ। ਹੁਣ I M D ਨੇ ਇਹ ਕਿਹਾ ਕਿ ਬੰਗਾਲ ਦੀ ਖਾੜੀ ਦੇ ਦੱਖਣ ਪੱਛਮ ਦੇ ਵਿੱਚ ਸਥਿਤ ਚੱਕਰਵਾਤੀ ਤੂਫਾਨ ਫੇਂਗਲ ਪਿਛਲੇ ਛੇ ਘੰਟਿਆਂ ਦੌਰਾਨ ਸੱਤ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਉੱਤਰ ਉੱਤਰ ਪੱਛਮ ਵੱਲ ਵਧਿਆ ਹੈ। ਉਨੱਤੀ ਨਵੰਬਰ ਨੂੰ ਰਾਤ ਸਾਢੇ ਗਿਆਰਾਂ ਵਜੇ ਤੱਕ ਅਤੇ ਤ੍ਰਿੰਕੋਮਾਲੀ ਤੋਂ ਲਗਭਗ ਤਿੰਨ ਸੌ ਸੱਠ ਕਿਲੋਮੀਟਰ ਉੱਤਰ ਦੇ ਵਿੱਚ ਨਾਗਾਪੱਟਿਨਮ ਤੇ ਦੋ ਸੌ ਤੀਹ ਕਿਲੋਮੀਟਰ ਪੂਰਬ ਉੱਤਰ ਪੂਰਬ ਦੇ ਵਿੱਚ, ਪੁਡੂਚੇਰੀ ਤੋਂ ਦੋ ਸੌ ਦਸ ਕਿਲੋਮੀਟਰ ਪੂਰਬ ਦੇ ਵਿੱਚ ਅਤੇ ਚੇਨਈ ਦੇ ਦੋ ਸੌ ਦਸ ਕਿਲੋਮੀਟਰ ਦੱਖਣ ਪੂਰਬ ਦੇ ਵਿੱਚ ਅਕਸ਼ਾਂਸ਼ ਗਿਆਰਾਂ ਪੁਆਇੰਟ ਅੱਠ ਡਿਗਰੀ ਉੱਤਰ ਅਤੇ ਲੰਬਕਾਰ ਸਤਾਸੀ ਡਿਗਰੀ ਸੀ ਪੂਰਬ ਦੇ ਨੇੜੇ ਉਸਦੇ ਖੇਤਰ ਦੇ ਵਿੱਚ ਕੇਂਦਰਿਤ ਦੋ ਦਰਜ ਕੀਤਾ ਗਿਆ। ਆਪਾਂ ਸਾਰੇ ਉਸ ਨੂੰ ਜਾਣਦੇ ਹਾਂ। ਪਰ ਹੁਣ ਮੈਂ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਜਿਸ ਤਰ੍ਹਾਂ ਇਹ ਬੰਗਾਲ ਦੀ ਖਾੜੀ ਦੇ ਵਿੱਚ ਚੱਕਰਵਾਤ ਫੇਂਗਲ ਦੀ ਜਿਹੜੀ ਰਫ਼ਤਾਰ ਹੈ ਕਾਫੀ ਖਤਰਨਾਕ ਹੈ। ਹੁਣ ਹਾਲਾਂਕਿ ਇਹਨੂੰ ਪੰਜਾਬ ਦੇ ਵਿੱਚ ਜਿਹੜਾ ਉਹ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਵੀ ਇਹ ਜਲਦੀ ਆ ਸਕਦਾ ਹੈ, ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਪੰਜਾਬ ਦੇ ਵਿੱਚ ਕਾਫੀ ਨੁਕਸਾਨ ਹੋਏਗਾ, ਪੰਜਾਬ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜਾ ਹੈ ਉਹ ਸਭ ਕੁਝ ਹੋ ਸਕਦਾ ਹੈ। ਪਰ ਸਾਧ ਸੰਗਤ, ਮੈਂ ਆਪ ਜੀ ਦੇ ਨਾਲ ਬੇਨਤੀ ਜਿਹੜੀ ਹੈ ਉਹ ਸਾਂਝੀ ਕਰ ਦੇਵਾਂ ਕਿ ਪੰਜਾਬ ਦੇ ਵਿੱਚ ਜਦੋਂ ਹੋਏਗਾ ਵੇਖਿਆ ਜਾਏਗਾ। ਫਿਲਹਾਲ ਇੱਥੇ ਇੱਕ ਬੇਨਤੀ ਕਰਕੇ ਮੈਂ ਆਪ ਜੀ ਦੇ ਨਾਲ ਇੱਕ ਚੀਜ਼ ਜ਼ਰੂਰ ਸਾਂਝੀ ਕਰਾਂ ਸਾਧ ਸੰਗਤ ਕਿ ਪੰਜਾਬ ਦੇ ਵਿੱਚ ਏਡੀ ਛੇਤੀ ਨਹੀਂ ਹੁੰਦਾ। ਹਾਲਾਂਕਿ ਸਾਡੇ ਲੋਕਾਂ ਨੂੰ ਐਵੇਂ ਕੋਈ ਆਦਤ ਹੁੰਦੀ ਹੈ, ਬਹੁਤ ਚੰਦਰੀ ਆਦਤ ਹੈ ਸਾਡੇ ਲੋਕਾਂ ਨੂੰ ਕਿ ਗੱਲ ਕਿਤੇ ਹੋਊਗੀ ਤੇ ਸਾਡੇ ਪੰਜਾਬ ਦੇ ਵਿੱਚ ਊਈਂ ਲਾਗੂ ਕਰ ਦੇਣਗੇ ਕਿ ਇੰਜ ਹੋਣ ਵਾਲਾ ਹੈ ਜੀ, ਆਹ ਹੋਣ ਵਾਲਾ। ਸਾਡੇ ਲੋਕ ਊਈਂ ਮਰ ਮਰ ਜਾਂਦੇ ਨੇ ਅੱਧੇ ਤੇ ਅੱਧੇ ਤੇ ਊਈਂ ਜਿਹੜੇ ਨੇ ਉਹ ਜਿਹੜੇ ਨੇ ਪ੍ਰੈਸ਼ਰ ਦੇ ਵਿੱਚ ਆ ਜਾਂਦੇ ਨੇ ਵੀ ਆਹ ਹੋਣ ਵਾਲਾ, ਆਹ ਨਾ ਹੋ ਜੇ, ਉਹ ਨਾ ਹੋ ਜਾਏ। ਸਾਧ ਸੰਗਤ, ਇਸ ਕਰਕੇ ਜਿਹੜੀ ਚੀਜ਼ ਦਾ ਸੰਬੰਧ ਆਪਣੇ ਨਾਲ ਹੋਵੇ ਉਹ ਚੀਜ਼ ਕੀਤੀ ਜਾਣੀ ਵਾਜਬ ਹੁੰਦੀ ਹੈ। ਜਿਹੜੀ ਚੀਜ਼ ਦਾ ਸੰਬੰਧ ਆਪਣੇ ਨਾਲ ਹਲੇ ਹੈ ਹੀ ਨਹੀਂ ਤੇ ਸਾਧ ਸੰਗਤ ਉਹਦਾ ਕੋਈ ਸੰਬੰਧ ਨਹੀਂ। ਠੀਕ ਹੈ, ਗੱਲ ਕਰਨੀ ਜ਼ਰੂਰ ਵਾਜਬ ਹੈ, ਗੱਲ ਕਰੋ, ਪਰ ਉਸਨੂੰ ਇਹ ਨਾ ਹੋਵੇ ਵੀ ਅਸੀਂ ਅੱਜ ਹੀ ਮਹਿਸੂਸ ਕਰ ਲਈਏ ਵੀ ਅੱਜ ਹੀ ਹੋ ਗਿਆ ਜੀ, ਹੋ ਚੱਲਿਆ ਜੀ, ਇਹ ਤਾਂ ਹੋਣ ਵਾਲਾ ਹੀ ਹੈ ਜੀ। ਸਾਧ ਸੰਗਤ, ਇਹ ਸਭ ਕੁਝ ਗੁਰੂ ਦੇ ਹੱਥ ਵਿੱਚ ਹੈ। ਜੇ ਉਹਨੇ ਚਾਹਿਆ ਤੇ ਸਾਧ ਸੰਗਤ ਹੋ ਕੇ ਰਹੇਗਾ, ਜੇ ਉਹਦੀ ਰਜ਼ਾ ਵਿੱਚ ਨਾ ਹੋਇਆ ਤੇ ਕੋਈ ਨਹੀਂ ਸਾਧ ਸੰਗਤ ਇਹਨੂੰ ਲਿਆ ਸਕਦਾ। ਇਸ ਕਰਕੇ ਉਹ 'ਤੇ ਭਰੋਸਾ ਰੱਖ ਕੇ ਚੱਲੀਏ, ਆਪਣੇ ਆਪ ਨੂੰ ਪ੍ਰੈਸ਼ਰਾਈਜ਼ ਨਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।